ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਅੱਜ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਹੈ। ਤਸਵੀਰ ਦੇਖ ਲਵੋ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਰੋਡ ਸ਼ੋਅ ਜਿਹੜਾ ਸ਼ੁਰੂ ਹੋ ਚੁੱਕਾ ਹੈ ਔਰ ਇਹ ਰੋਡ ਸ਼ੋਅ ਜਿਹੜਾ ਹੈ ਉਹ ਬਟਾਲਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੋਏਗਾ। ਵੱਡੀ ਗਿਣਤੀ 'ਚ ਲੋਕ ਜਿਹੜੇ ਆ ਮਿਲਣ ਵੀ ਪਹੁੰਚ ਰਹੇ ਆ ਔਰ ਇਹ ਰੋਡ ਸ਼ੋਅ ਜਿਹੜਾ ਵੱਖ-ਵੱਖ ਥਾਵਾਂ ਤੇ ਜਾਏਗਾ। ਔਰ ਇਹ ਜਿਹੜੀ ਅੱਜ ਚੋਣ ਮੁਹਿੰਮ ਦੀ ਆਗਾਜ਼ ਕਰ ਲਿਆ ਹੈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਮੁਕਾਬਲਾ ਲੋਕਾਂ ਦਾ ਹੈ। ਔਰ ਉਹਨਾਂ ਨੇ ਕਿਹਾ ਕਿ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਦੇ ਘਰ ਜਾ ਕੇ ਹੀ ਰੈਲੀ ਦਾ ਆਗਾਜ਼ ਕੀਤਾ ਸੀ। ਭਾਜਪਾ ਦੇ ਉਮੀਦਵਾਰ ਦੇ ਘਰੋਂ ਹੀ ਰੈਲੀ ਦਾ ਆਗਾਜ਼ ਕਰਤਾ।
ਸੰਗਤ ਆ ਜੀ, ਬੁਲਾ ਰਹੇ ਸੀ, ਪਿਆਰ ਕਰਦੇ ਨੇ, ਹੋ ਕੇ ਆਏ ਆ। ਔਰ ਬੜੀਆਂ ਦੁੱਖ ਤਕਲੀਫਾਂ ਨੇ ਜਿਹੜੀਆਂ ਉੱਥੇ।
ਕਹਿੰਦੇ ਕਿ ਸਿਆਸੀ ਦੁਸ਼ਮਣ ਦੇ ਘਰ ਜਿਹੜਾ ਵਾ ਉਹ ਬਾਅਦ ਚ ਜਾਈਦਾ ਤੇ ਤੁਸੀਂ ਪਹਿਲੀ ਰੈਲੀ ਉੱਥੋਂ ਸ਼ੁਰੂ ਕਰ ਲਈ।
ਨਹੀਂ ਜੀ, ਕਰ ਰਹੇ ਆ, ਮਿਹਨਤ ਕਰ ਰਹੇ ਆ, ਕੰਮ ਕਰ ਰਹੇ ਆ ਜੀ, ਤਗੜੇ ਹੋ ਕੇ ਲੋਕਾਂ ਦੇ ਹੱਕ ਜਿਹੜੇ ਲੈ ਕੇ ਆਉਣੇ ਨੇ ਵਾਪਸ।
ਇੱਕ ਵਾਰੀ ਫਿਰ ਬਾਈ ਵਰਗਾ ਲੱਗਦਾ ਪਿਆ ਹਿਸਾਬ ਵੀ ਨੌਜਵਾਨ ਮੁੰਡੇ ਨੂੰ ਜਿਤਾਉਣ ਲੋਕੀ ਬਾਹਾਂ ਖਿੱਚ ਖਿੱਚ ਕਹਿੰਦੇ ਸੀ ਵੋਟਾਂ ਪਾਵਾਂਗੇ।
ਇਹ ਇਹ ਆ ਪਰਿਵਾਰ ਆ ਤੁਹਾਡੇ ਸਾਹਮਣੇ ਹੀ ਆ। ਸੋ ਮੈਂ ਧੰਨਵਾਦ ਕਰਦਾ ਜਿਹੜੇ ਪਿਆਰ ਕਰਦੇ ਨੇ ਮੈਨੂੰ। ਠੀਕ ਹੈ ਜੀ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਨ੍ਹਾਂ ਨੇ ਅੱਜ ਆਪਣੀ ਜੋ ਹੈ ਚੋਣ ਮੁਹਿੰਮ ਦਾ ਆਗਾਜ਼ ਕਰ ਲਿਆ ਹੈ ਔਰ ਦੁਸ਼ਮਣ ਦੇ ਘਰੋਂ, ਕਹਿੰਦੇ ਕਿ ਸਿਆਸੀ ਦੁਸ਼ਮਣ ਦੇ ਘਰੋਂ ਪਹਿਲੀ ਰੈਲੀ ਦਾ ਆਗਾਜ਼ ਕੀਤਾ ਸੀ, ਅੱਜ ਧਾਰਮਿਕ ਸਥਾਨ ਤੇ ਨਤਮਸਤਕ ਹੋ ਕੇ ਨਿਕਲੇ ਨੇ। ਤਸਵੀਰ ਦੇਖ ਲਵੋ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਨੇ ਲੋਕਾਂ ਨੂੰ ਮਿਲਦੇ ਪਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਨਾਲ ਮੁਲਾਕਾਤ ਕਰਦੇ ਪਏ ਨੇ। ਔਰ ਖਾਸ ਗੱਲ ਹੈ ਕਿ ਰੋਡ ਸ਼ੋਅ ਜਿਹੜਾ ਹੈ ਅੱਜ ਕੀਤਾ ਜਾ ਰਿਹਾ ਹੈ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ, ਜੋ ਬਟਾਲੇ ਦੇ ਅਲੱਗ-ਅਲੱਗ ਜਿਹੜੇ ਰਸਤੇ ਨੇ ਉਹਨਾਂ 'ਚ ਜਾਣਗੇ ਔਰ ਲੋਕਾਂ ਨੂੰ ਮਿਲਣਗੇ। ਅੱਜ ਪਹਿਲਾ ਦਿਨ ਰੈਲੀ ਦਾ ਆਗਾਜ਼ ਕੀਤਾ ਹੈ ਆਪਣੇ ਚੋਣ ਪ੍ਰਚਾਰ ਦਾ। ਇਹ ਤਸਵੀਰ ਜਿਹੜੀ ਹੈ ਇਹ ਤੁਸੀਂ ਦੇਖਦੇ ਪਏ ਹੋ ਬਟਾਲਾ ਤੋਂ ਜਿਹੜੇ ਵਿਧਾਇਕ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਔਰ ਪਹਿਲਾ ਦਿਨ ਹੈ ਜੋ ਚੋਣ ਪ੍ਰਚਾਰ ਦਾ ਹੈ। ਤਸਵੀਰ ਦੇਖ ਲਵੋ ਕਿ ਚੋਣ ਆਗਾਜ਼ ਜਿਹੜਾ ਹੈ ਉਹ ਹੋ ਚੁੱਕਾ ਹੈ ਔਰ ਲੋਕਾਂ ਨੂੰ ਮਿਲਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਹੋ ਗਿਆ। ਵੋਟਾਂ ਮੰਗਣ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ। ਬਾਹਰ ਆ ਗਏ ਨੇ, ਜਿਹੜਾ ਲੋਕਾਂ ਦਾ ਹਜੂਮ ਸੀ ਉਹ ਮਿਲ ਰਿਹਾ ਹੈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ। ਅੱਜ ਪਹਿਲਾ ਦਿਨ ਹੈ।
ਔਰ ਤਸਵੀਰ ਦੇ ਵਿੱਚ ਤੁਸੀਂ ਦੇਖਿਆ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਲੋਕਾਂ ਦੇ ਨਾਲ ਮਿਲਦੇ ਪਏ ਨੇ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ। ਕਿਸ ਤਰ੍ਹਾਂ ਦਾ ਜਿਹੜਾ ਵਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਰੋਡ ਸ਼ੋਅ ਆ ਔਰ ਲੋਕਾਂ ਦਾ ਕੀ ਰੁਝਾਨ ਲੱਗਦਾ?
ਸਭ ਤੋਂ ਪਹਿਲੇ ਤੇ ਮੈਂ ਲੁਥਰਾ ਸਾਹਿਬ, ਤੁਹਾਡੇ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜਾ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ, ਜੋ ਕਿ ਸਾਰੇ ਬਟਾਲੇ ਵਾਲੇ, ਪਠਾਨਕੋਟ, ਗੁਰਦਾਸਪੁਰ ਤੋਂ ਸਭ ਜਾਣਦੇ ਆ, ਸਾਡੇ ਬਟਾਲੇ ਦੇ ਹਲਕਾ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਐਮਪੀ ਦੀ ਟਿਕਟ ਨਵਾਜੀ ਗਈ ਆ। ਜੋ ਅਸੀਂ ਅੱਜ ਇੱਥੋਂ ਉੱਚਲ ਸਾਹਿਬ ਤੋਂ ਨਤਮਸਤਕ ਹੋ ਕੇ, ਗੁਰਦੁਆਰੇ ਤੋਂ ਮੱਥਾ ਟੇਕ ਕੇ ਅਸੀਂ ਰੋਡ ਸ਼ੋਅ ਕੱਢਣ ਜਾ ਰਹੇ ਹਾਂ, ਜਿਹੜਾ ਸ਼ਹਿਰ ਦੇ ਵਿੱਚ ਇਹਨਾਂ ਨੂੰ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਲੋਕਾਂ ਦਾ ਉਤਸ਼ਾਹ ਦੇਖ ਕੇ, ਜਦੋਂ ਆਪਾਂ ਇੱਥੇ ਆਏ, ਲੋਕਾਂ ਦੇ ਰਸਤੇ 'ਚ ਪਿਆਰ, ਕਿਸੇ ਨੂੰ ਆਪਾਂ ਕਿਹਾ ਨਹੀਂ ਆਉਣ ਲਈ, ਲੋਕੀ ਆਪ ਹੀ ਲੋਕਾਂ ਦਾ ਪਿਆਰ ਤੇ ਸਾਨੂੰ ਲੈ ਕੇ ਆ ਰਿਹਾ। ਦੇਖੋ ਜੀ, ਇਹਨਾਂ ਨੇ ਅੱਜ ਤੱਕ ਦੋ ਸਾਲਾਂ ਵਿੱਚ ਜੋ ਕੀਤਾ, ਇਹ ਲੋਕਾਂ ਦਾ ਪਿਆਰ ਹੈ ਨਾ ਜਿਹੜਾ ਇੱਥੇ ਲੈ ਕੇ ਆ ਰਿਹਾ। ਇਹ ਚੀਜ਼ਾਂ ਮਤਲਬ ਕਿ ਦੇਖ ਕੇ ਲੋਕੀ ਬਹੁਤ ਖੁਸ਼ ਨੇ। ਆਪਾਂ ਚਾਹੁੰਦੇ ਹਾਂ ਇਹਨਾਂ ਨੂੰ ਐਮਪੀ ਜਿਤਾਓ ਤੇ ਜਿਹੜਾ ਸਾਡੇ ਡਿਸਟ੍ਰਿਕਟ ਵਗੈਰਾ ਦੇ ਵਿੱਚ ਜਿੰਨੇ ਵੀ ਕੰਮ ਰੁਕੇ ਨੇ, ਉਹ ਵੀ ਅਸੀਂ ਕਰੀਏ। ਦੇਖੋ, ਬਟਾਲੇ ਦਾ ਤੇ ਨਕਸ਼ਾ ਬਦਲ ਗਿਆ ਜੀ। ਤੁਸੀਂ ਦੇਖੋ ਲੁਥਰਾ ਸਾਹਿਬ, ਤੁਸੀਂ ਵੀ ਇਸ ਸ਼ਹਿਰ 'ਚ ਕਿੰਨੇ ਸਾਲ ਤੋਂ ਰਹਿ ਰਹੇ ਹੋ, ਤੁਸੀਂ ਵੀ ਅੱਗੇ ਸੜਕਾਂ ਦੇਖਦੇ ਸੀ ਨਾ, ਹੁਣ ਕਿਸ ਸਾਰੀ ਸੜਕਾਂ ਹੋ ਗਈਆਂ। ਕਿਸੇ ਚੌਂਕ ਚੋਂ ਲੰਘੀਏ, ਕਿਤੋਂ ਵੀ ਲੰਘੀਏ, ਅੱਗੇ ਲੋਕੀ ਕਹਿੰਦੇ ਕਿ ਬਟਾਲਾ ਆ ਗਿਆ, ਪਤਾ ਨਹੀਂ ਹੁਣ ਖੱਡੇ ਹੀ ਬੜੇ ਆ ਗਏ ਨੇ। ਹੁਣ ਲੋਕੀ ਕਹਿੰਦੇ ਨੇ ਬਟਾਲਾ ਐਂਟਰ ਕਰ ਗਿਆ, ਹੁਣ ਤੇ ਮਜ਼ਾ ਆਉਣਾ, ਗੱਡੀ ਜੂੰ ਜੂੰ ਕਰਦੀ ਜਾਣੀ ਹੈ। ਦੇਖੋ, ਇਹੀ ਫਰਕ ਆ ਨਾ, ਕੰਮ ਕਰ ਰਹੇ ਨੇ, ਲੋਕਾਂ 'ਚ ਵਿਚਰ ਰਹੇ ਨੇ, ਬਹੁਤ ਮਿਹਨਤ ਕਰ ਰਹੇ ਨੇ, ਦਿਨ ਰਾਤ ਇੱਕ ਕਰ ਰਹੇ ਨੇ। ਦੇਖੋ ਜੀ, ਇਹ ਹੋਰ ਵੀ ਕਰਨਗੇ। ਅਸੀਂ ਸਾਰੇ ਮਿਲ ਕੇ, ਆਪਾਂ ਸਾਰੇ ਮਿਲ ਕੇ ਬਟਾਲਾ, ਪਠਾਨਕੋਟ, ਗੁਰਦਾਸਪੁਰ, ਸੁਜਾਨਪੁਰ ਮਿਲ ਕੇ ਇਹਨਾਂ ਨੂੰ ਵੱਡੀ ਜਿੱਤ ਨਾਲ ਹਾਸਲ ਕਰਾਈਏ ਤੇ ਇਹਨਾਂ ਨੂੰ ਕਾਮਯਾਬ ਕਰੀਏ।